ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਇੱਕ ਹੋਰ ਵੱਡੀ ਅਪਡੇਟ, ਜਿੱਦਾਂ ਕਿ ਅਸੀਂ ਨਵੀਂ ਤੋਂ ਨਵੀਂ ਅਪਡੇਟ ਕੈਨੇਡਾ ਤੋਂ, ਕੈਲੀਫੋਰਨੀਆ ਤੋਂ ਲੈ ਕੇ ਆ ਰਹੇ ਹਾਂ, ਕਿਉਂਕਿ ਸਾਡੇ ਸਹਿਯੋਗੀ ਪੱਤਰਕਾਰ ਮਿਸਟਰ ਦਲਜੀਤ ਸਿੰਘ ਜੀ ਸਾਨੂੰ ਲਗਾਤਾਰ ਨਵੀਂ ਤੋਂ ਨਵੀਂ ਅਪਡੇਟ ਦਿੰਦੇ ਆ। ਇਹ ਅਪਡੇਟ ਸਿਰਫ ਇਹ ਪੰਜਾਬੀਆਂ ਨੂੰ ਤੇ ਭਾਰਤ ਨੂੰ ਦੱਸਣ ਵਾਸਤੇ ਆ ਕਿ ਕੀ ਕੁਛ ਅਮਰੀਕਾ ਦੇ ਵਿੱਚ ਹੋ ਰਿਹਾ, ਟਰੰਪ ਸਰਕਾਰ ਭਾਰਤੀਆਂ ਦੇ ਖਿਲਾਫ ਕਿਹੜੀ-ਕਿਹੜੀ ਨਵੀਂ ਚਾਲ ਚੱਲ ਰਹੇ ਆ। ਸਾਡਾ ਕੋਈ ਮਕਸਦ ਕਿਸੇ ਨੂੰ ਡਰਾਉਣ ਦਾ ਨਹੀਂ ਆ, ਕਿਸੇ ਨੂੰ ਗਲਤ ਨਿਊਜ਼ ਤੱਕ ਪਹੁੰਚਾਉਣ ਦਾ ਨਹੀਂ ਆ। ਸਾਡਾ ਮਕਸਦ ਸਿਰਫ ਇੱਕ ਆ ਕਿ ਇੱਕ ਸਿਰਫ ਬਣਦੀ ਨਿਊਜ਼ ਲੋਕਾਂ ਤੱਕ ਪੁੱਜ ਸਕੇ। ਸਾਡੇ ਨਾਲ ਨੇ ਸਾਡੇ ਸਹਿਯੋਗੀ ਮਿਸਟਰ ਦਲਜੀਤ ਸਿੰਘ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਰਮਵੀਰ ਜੀ।
ਹੋਰ ਠੀਕ ਹੋ ਜੀ?
ਹਾਂਜੀ ਠੀਕ ਹੈ ਜੀ, ਬਿਲਕੁਲ ਠੀਕ ਹੈ, ਤੁਸੀਂ ਦੱਸੋ?
ਬਹੁਤ ਵਧੀਆ ਸਰ, ਬਹੁਤ ਵਧੀਆ ਜੀ। ਹੁਣ ਕੀ ਅਪਡੇਟ ਆ ਸਰ?
ਕਰਮਵੀਰ ਜੀ, ਇਸ ਤਰ੍ਹਾਂ ਹੈ ਕਿ ਲਗਾਤਾਰ ਜਿੱਦਾਂ ਆਪਾਂ ਨਿਊਜ਼ ਦੇ ਰਹੇ ਹਾਂ ਤੇ ਉਹਦੇ ਤੋਂ ਕਾਫੀ ਸਾਰੀਆਂ ਚੀਜ਼ਾਂ ਹੁਣ ਕਲੀਅਰ ਵੀ ਹੋ ਰਹੀਆਂ ਨੇ ਤੇ ਜੋ ਜੋ ਆਪਾਂ ਦੱਸ ਰਹੇ ਸੀਗੇ ਉਹ ਚੀਜ਼ਾਂ ਸਾਹਮਣੇ ਆ ਵੀ ਰਹੀਆਂ ਨੇ, ਹਨਾ।
ਜੀ, ਬਿਲਕੁਲ।
ਤੇ ਹੁਣ ਜੇਕਰ ਮੈਂ ਇਸ ਵਕਤ ਗੱਲ ਕਰਾਂ ਨਾ ਕਿ ਅਮਰੀਕਾ ਨੇ ਨਾ ਪਨਾਮਾ ਕੰਟਰੀ ਜਿਹੜੇ ਹੋਂਡਰਸ, ਕੋਸਟਾਰਿਕਾ, ਹੋਰ ਵੀ ਹੈਗੇ ਆ ਮੁਲਕ ਛੋਟੇ ਛੋਟੇ, ਉਹਨਾਂ ਦੇ ਨਾਲ ਅਮਰੀਕਾ ਨੇ ਸਮਝੌਤਾ ਕਰ ਲਿਆ ਆ ਕਿ ਇਹ ਲੋਕ ਜਿਹੜੇ ਆ, ਜਿਹੜੇ ਇਲੀਗਲ ਇਮੀਗ੍ਰੈਂਟਸ ਆ, ਇਕੱਲੇ ਇੰਡੀਆ ਦੇ ਹੀ ਨਹੀਂ, ਇਹ ਪਹਿਲਾਂ ਵੀ ਦੱਸਿਆ ਕਿ ਕਈ ਵਾਰੀ ਦੱਸਿਆ ਕਿ ਸਿਰਫ ਇੰਡੀਅਨ ਲੋਕ ਹੀ ਨਹੀਂ ਹੈਗੇ ਜਾਂ ਪੰਜਾਬੀ ਨਹੀਂ ਹੈਗੇ, ਬਹੁਤ ਸਾਰੇ ਦੇਸ਼ਾਂ ਦੇ ਜਿਹੜੇ ਲੋਕ ਆ, ਉਹ ਜਿੰਨੇ ਲੋਕ ਆ ਨਾ, ਜੋ ਵੀ ਉਹਨਾਂ ਨੇ ਡਿਪੋਰਟ ਕੀਤੇ ਆ ਲੋਕ, ਉਹ ਇਹਨਾਂ ਦੇਸ਼ਾਂ ਦੇ ਹਵਾਲੇ ਕਰਨਾ ਆ।
ਜੀ ਜੀ ਜੀ। ਅੱਛਾ, ਮਤਲਬ ਹੁਣ ਡਾਇਰੈਕਟ ਜਹਾਜ਼ ਉਸ ਕੰਟਰੀ ਨਹੀਂ ਆਉਣਗੇ?
ਠੀਕ ਆ ਜੀ। ਜੀ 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 ਬਿਲਕੁਲ ਨਹੀਂ ਆਉਣਗੇ, ਡਾਇਰੈਕਟ ਕੋਈ ਵੀ ਜਹਾਜ਼ ਨਹੀਂ ਆਊਗਾ, ਕਿਉਂਕਿ ਇਹ ਜਿੰਨੇ ਵੀ ਨਾਰਦਰਨ ਅਮਰੀਕਾ ਦੇ ਜਿੰਨੇ ਵੀ ਇਹ ਹੈਗੇ ਆ ਨਾ ਨੇਬਰ ਕੰਟਰੀ ਆ, ਇਹ ਨੇਬਰ ਕੰਟਰੀਜ਼ ਦੇ ਵਿੱਚ ਹੀ ਲੋਕ ਪਹਿਲਾਂ ਜਾਣਗੇ ਤੇ ਇਹਨਾਂ ਨੂੰ ਉੱਥੇ, ਜੇ ਮੈਂ ਗੱਲ ਕਰਾਂ ਤੇ ਇਹਨਾਂ ਨੂੰ ਉੱਥੇ ਦੀਆਂ ਜੇਲ੍ਹਾਂ ਦੇ ਵਿੱਚ ਰੱਖਿਆ ਜਾਣਾ ਜੀ।
ਜੀ। ਅੱਛਾ ਜੀ।
ਹਾਂਜੀ, ਕਿਉਂਕਿ ਇਹ ਇਸ ਗੱਲ ਇਸ ਪ੍ਰਕਾਰ ਹੈ ਜੀ ਕਿ ਇੱਕ ਤੇ ਛਾਣਬੀਣ ਕਰਨ ਦੇ ਵਿੱਚ ਥੋੜ੍ਹਾ ਸਮਾਂ ਲੱਗ ਜਾਂਦਾ ਆ ਕਿ ਉਹਦੀ ਪੂਰੀ ਪ੍ਰੋਫਾਈਲ ਖੰਗਾਲਣੀ ਆ, ਪੂਰੀਆਂ ਚੀਜ਼ਾਂ ਕਰਨੀਆਂ, ਉਹਦੇ ਵਿੱਚ ਥੋੜ੍ਹਾ ਸਮਾਂ ਲੱਗ ਜਾਂਦਾ ਜੀ।
ਬਿਲਕੁਲ।
ਉਸ ਤੋਂ ਬਾਅਦ ਜੇਕਰ ਤੁਸੀਂ ਗੱਲ ਕਰੋ ਕਿ ਇਹਨਾਂ ਲੋਕਾਂ ਦੇ ਉੱਤੇ ਖਰਚ ਕਿੰਨਾ ਆਉਂਦਾ ਆ ਜੇ ਇਹਨਾਂ ਨੂੰ ਬਾਹਰ ਤੁਸੀਂ ਭੇਜਣਾ ਆ, ਹੈ ਨਾ, ਉਹ ਆ।
ਜੀ ਜੀ।
ਤੀਸਰਾ ਕੀ ਆ ਕਿ ਹਰ ਬੰਦਾ ਬਾਹਰ ਜਾਂਦਾ ਆ ਜਦੋਂ ਵੀ, ਤੇ ਉਹ ਕਾਫੀ ਜ਼ਿਆਦਾ ਪੈਸੇ ਖਰਚ ਕੇ ਜਾਂਦਾ, ਚਾਹੇ ਉਹ ਇੰਡੀਆ ਤੋਂ ਜਾਵੇ ਤੇ ਚਾਹੇ ਕਿਸੇ ਹੋਰ ਦੇਸ਼ ਤੋਂ ਜਾਵੇ, ਤੇ ਉਹ ਬੰਦਾ ਵਾਪਸ ਤੇ ਆਉਣਾ ਨਹੀਂ ਚਾਹੁੰਦਾ ਆਪਣੀ ਕੰਟਰੀ ਦੇ ਵਿੱਚ, ਕਿਉਂਕਿ ਉਹਦੇ ਪੈਸੇ ਲੱਗੇ ਹੁੰਦੇ ਆ, ਹੈ ਨਾ, ਤੇ ਉਹ ਨਹੀਂ ਆਉਣਾ ਚਾਹੁੰਦਾ।
ਬਿਲਕੁਲ। ਹਾਂਜੀ ਹਾਂਜੀ
ਇਸ ਕਰਕੇ ਹੁਣ ਰੌਲਾ ਇਸ ਗੱਲ ਦਾ ਕਿ ਉਹ ਬੰਦੇ ਬਾਰ-ਬਾਰ ਇਸੇ ਗੱਲ ਨੂੰ ਕਹਿੰਦੇ ਆ ਕਿ ਸਾਨੂੰ ਆਪਣੇ ਦੇਸ਼ 'ਚ ਖਤਰਾ ਆ, ਕੇਸ ਵੀ ਤੁਹਾਨੂੰ ਪਤਾ ਅਸਾਈਲਮ ਵਾਲੇ ਇੱਦਾਂ ਹੀ ਲੱਗਦੇ ਆ ਕਿ ਸਾਨੂੰ ਆਪਣੇ ਦੇਸ਼ 'ਚ ਖਤਰਾ ਆ।
ਹਾਂਜੀ। ਹਾਂ।
ਤੇ ਉਹ ਹੁਣ ਉਹਨਾਂ ਦਾ ਇਹ ਕਹਿਣਾ ਕਿ ਜੇਕਰ ਤੁਹਾਨੂੰ ਆਪਣੇ ਤੁਹਾਡੇ ਦੇਸ਼ 'ਚ ਖਤਰਾ ਆ ਤੇ ਤੁਹਾਨੂੰ ਆਪਾਂ ਹੋਟਲਾਂ ਦੇ ਵਿੱਚ ਕਿਉਂ ਰੱਖੀਏ।
ਬਿਲਕੁਲ।
ਤੁਹਾਨੂੰ ਅਸੀਂ ਆਪਣਾ ਮਹਿਮਾਨ ਕਿਉਂ ਬਣਾ ਕੇ ਰੱਖੀਏ? ਕਰਮਵੀਰ ਜੀ, ਤੁਹਾਨੂੰ ਯਾਦ ਹੋਊਗਾ ਪਿਛਲੀ ਵੀਡੀਓ ਜੋ ਤੁਸੀਂ ਕੀਤੀ ਹੈ ਮੇਰੇ ਨਾਲ, ਉਹਦੇ ਵਿੱਚ ਨਾ ਇੱਕ ਚੀਜ਼ ਮੈਂ ਦੱਸੀ ਵੀ ਸੀ ਕਿ ਜਿਹੜਾ ਫੰਡ ਹੈ ਨਾ, ਉਹ ਬੰਦ ਕੀਤਾ ਜਾਊਗਾ।
ਹਾਂਜੀ। ਹਾਂਜੀ।
ਸਬਸਿਡੀ ਜਿਹੜੀ ਇਮੀਗ੍ਰੈਂਟਸ ਨੂੰ ਦਿੱਤੀ ਜਾਂਦੀ ਸੀ ਨਾ, ਉਹ ਸਬਸਿਡੀ ਬੰਦ ਕੀਤੀ ਜਾਊਗੀ। ਇਹ ਟਰੰਪ ਨੇ ਐਲਾਨ ਕਰ ਦਿੱਤਾ ਆ।
ਜੀ। ਠੀਕ ਹੈ ਜੀ।
ਤੇ ਉਹ ਜਿਹੜੀ ਸਬਸਿਡੀ ਆ, ਉਹ ਇਸੇ ਕਰਕੇ ਬੰਦ ਕੀਤੀ ਆ ਕਿ ਜਿਹੜਾ USA ਦਾ ਟੈਕਸ ਪੇਅਰ ਆ, ਆਮ ਲੋਕ ਆ ਜੋ ਉੱਥੋਂ ਟੈਕਸ ਪੇ ਕਰਦੇ ਆ, ਉਹਨਾਂ ਦੇ ਪੈਸੇ ਜਿਹੜੇ ਆ ਇਹਨਾਂ ਨਜਾਇਜ਼ ਜਿਹੜੇ ਲੋਕ, ਮਤਲਬ ਅਕੋਰਡਿੰਗ ਟੂ US government, ਕਿ ਜਿਹੜੇ ਨਜਾਇਜ਼ ਲੋਕ ਆਉਂਦੇ ਆ 2 ਨੰਬਰ ਦੇ ਵਿੱਚ, ਉਹਨਾਂ ਲੋਕਾਂ ਦੇ ਉੱਤੇ ਉਹ ਪੈਸਾ ਕਿਉਂ ਖਰਚਿਆ ਜਾਵੇ?
ਹਾਂਜੀ। ਜੀ।
ਤੋ ਉਹਦੇ ਤਹਿਤ ਹੀ ਇਹ ਗੱਲ ਆ ਕਿ ਇਹਨਾਂ ਲੋਕਾਂ ਦੇ ਉੱਤੇ ਉਹ ਕੰਟਰੀ US ਜਿਹੜਾ ਆ, ਉਹ ਇਹਨਾਂ ਇਲੀਗਲ ਇਮੀਗ੍ਰੈਂਟਸ, ਜਿਨ੍ਹਾਂ ਨੂੰ ਏਲੀਅਨ ਕਹਿੰਦੇ ਆ, ਉਹ ਇਹਨਾਂ ਲੋਕਾਂ ਦੇ ਉੱਤੇ ਪੈਸਾ ਨਹੀਂ ਆਪਣਾ ਖਰਚਣਾ ਚਾਹੁੰਦੇ।
ਬਿਲਕੁਲ। ਹਾਂਜੀ।
ਇਸ ਕਰਕੇ ਉਹ ਕਹਿੰਦੇ ਕਿ ਇਹਨਾਂ ਨੂੰ ਕੋਈ ਸਹੂਲਤ ਨਹੀਂ ਦੇਣੀ ਕਿਸੇ ਤਰ੍ਹਾਂ ਦੀ ਵੀ, ਕੋਈ ਹੋਟਲ 'ਚ ਨਹੀਂ ਇਹਨਾਂ ਨੂੰ ਰੱਖਣਾ, ਇਹਨਾਂ ਨੂੰ ਆਪਾਂ ਜਿਹੜਾ ਆ ਉਹ ਉੱਥੇ ਰੱਖਣਾ।
ਦਲਜੀਤ ਸਿੰਘ ਜੀ, ਮੈਂ ਮਾਫੀ ਚਾਹੁੰਦਾ, ਤੁਸੀਂ ਦੱਸੋ ਅਮਰੀਕਾ ਨੇ ਕਿਹੜੇ-ਕਿਹੜੇ ਕੰਟਰੀਆਂ ਦੇ ਨਾਲ ਸਮਝੌਤਾ ਕੀਤਾ ਆ ਜਿਹੜੇ ਮਾਵਾਂ ਦੇ ਪੁੱਤ ਆ? ਹੁਣ ਅਮਰੀਕਾ ਲੋਕਾਂ ਦਾ ਇਤਰਾਜ਼ ਸੀਗਾ ਕਿ ਤੁਸੀਂ ਸਿੱਧਾ ਅੰਮ੍ਰਿਤਸਰ ਕਿਉਂ ਭੇਜਤਾ। ਉਹਨੇ ਸ਼ੁਕਰ ਕਰਨਾ ਚਾਹੀਦਾ ਸੀਗਾ ਕਿ ਉਹਨਾਂ ਦਾ ਪੁੱਤ ਘਰ ਵਾਪਸੀ ਤਾਂ ਆ ਗਿਆ, ਚਾਹੇ ਉੱਥੋਂ ਖੱਜਲ ਹੋ ਕੇ ਆਇਆ, ਪਰ ਇਹ ਨਹੀਂ ਹੈਗਾ।
ਜੀ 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 ਜੀ
ਪਰ ਹੁਣ ਸਭ ਤੋਂ ਮੰਦਭਾਗੀ ਖਬਰ ਤਾਂ ਇਹੀ ਆ ਕਿ ਉਹ ਹੁਣ ਉਹ ਚਾਹੁੰਦੇ ਆ ਕਿ ਆਪਾਂ ਇਹਨਾਂ ਦੇ ਬੱਚੇ ਆਪ ਇੱਥੋਂ ਲੈ ਕੇ ਜਾਣ। ਹੁਣ ਉਹ ਕੰਟਰੀਆਂ ਦਾ ਕਿਹੜੀਆਂ-ਕਿਹੜੀਆਂ ਕੰਟਰੀਆਂ ਨਾਲ ਸਮਝੌਤਾ ਕੀਤਾ ਆ?
ਜੀ ਜੀ ਕਰਮਵੀਰ ਜੀ, ਕੰਟਰੀਜ਼ ਜਿਹੜੀਆਂ ਨਾ ਨਾਰਦਰਨ ਅਮਰੀਕਾ ਦੇ ਵਿੱਚ ਕਹਿ ਲਓ ਕਿ ਉੱਧਰਲੀ ਸਾਈਡ ਤੋਂ, ਉੱਤਰੀ ਅਮਰੀਕਾ ਵਾਲੀ ਸਾਈਡ ਦੇ ਵਿੱਚ ਨੇ, ਜਿੱਦਾਂ ਹੋਂਡਰਸ ਹੋ ਗਿਆ, ਠੀਕ ਆ ਜੀ, ਨਿਕਾਰਾਗੁਆ ਹੋ ਗਿਆ ਤੇ ਕੋਸਟਾਰਿਕਾ ਹੋ ਗਿਆ ਤੇ ਐਲ ਸਲਵਾਡੋਰ ਆ ਉਹਦੇ ਲਾਗੇ, ਤੇ ਉਹਨਾਂ ਸਾਰੀਆਂ ਜਿਹੜੇ ਨਿੱਕੇ ਨਿੱਕੇ ਦੇਸ਼ ਆ ਜਿੱਥੇ ਕਹਿ ਲਓ ਜੇਲ੍ਹਾਂ ਬਣੀਆਂ ਹੋਈਆਂ ਸਪੈਸ਼ਲ, ਤੇ ਉਹਨਾਂ ਜੇਲ੍ਹਾਂ ਦੇ ਵਿੱਚ ਇਹਨਾਂ ਲੋਕਾਂ ਨੂੰ ਰੱਖਿਆ ਜਾਊਗਾ, ਉਹਨਾਂ ਦੇਸ਼ਾਂ ਦੇ ਹਵਾਲੇ ਕੀਤਾ ਜਾਊਗਾ।
ਜੀ। ਠੀਕ ਆ। ਫਿਰ ਉਹ ਬੱਚਿਆਂ ਨੂੰ ਮੰਗਾਉਣ ਵਾਸਤੇ ਤਾਂ ਪਤਾ ਮਾਪਿਆਂ ਨੂੰ ਪੈਸੇ ਵੀ ਦੇਣੇ ਪੈਣਗੇ ਫਿਰ।
ਕਰਮਵੀਰ ਜੀ, ਮੈਂ ਵੈਸੇ ਇੱਕ ਗੱਲ ਨਾ ਹੋਰ ਜੋੜਾਂ ਥੋੜ੍ਹੀ ਜਿਹੀ ਨਾਲ ਇੱਥੇ ਆ ਕਿ ਇਹ ਜਿਹੜੇ ਦੇਸ਼ਾਂ ਦਾ ਮੈਂ ਨਾਮ ਲਿਆ ਨਾ ਤੁਹਾਡੇ ਨਾਲ, ਇਹ ਛੋਟੇ ਛੋਟੇ ਦੇਸ਼ ਆ ਤੇ ਇਹਨਾਂ ਦੀਆਂ ਜਿਹੜੀਆਂ ਜੇਲ੍ਹਾਂ ਆ ਕਰਮਵੀਰ ਜੀ, ਇਹ ਸਭ ਤੋਂ ਬਦਨਾਮ ਜੇਲ੍ਹਾਂ ਆ ਜੀ, ਸਭ ਤੋਂ ਗੰਦੀਆਂ ਜੇਲ੍ਹਾਂ ਆ, ਭੈੜੀਆਂ ਜੇਲ੍ਹਾਂ ਆ।
ਜੀ। ਅੱਛਾ ਜੀ।
ਇੱਥੇ ਮਤਲਬ ਕਿ ਜਿਹੜੇ ਵੀ ਲੋਕ ਡਿਪੋਰਟ ਕੀਤੇ ਆ, ਤੇ ਮੇਰੇ ਹਿਸਾਬ ਦੇ ਨਾਲ ਉਹਨਾਂ ਨੂੰ ਇੱਥੋਂ ਦੀ ਜੋ ਜੇਲ੍ਹਾਂ ਦਾ ਮਾਹੌਲ ਆ ਉਹਦੇ ਵਿੱਚ ਰਹਿਣਾ ਵੀ ਉਹਨਾਂ ਦੇ ਲਈ ਇੱਕ ਬਹੁਤ ਵੱਡਾ ਚੈਲੰਜ ਆ ਜੀ, ਕਿਉਂਕਿ ਬਹੁਤ ਹੀ ਭੈੜੀਆਂ, ਬਹੁਤ ਬਦਨਾਮ ਜੇਲ੍ਹਾਂ ਆ।
ਹਾਂਜੀ। ਅੱਛਾ ਜੀ।
ਚਾਹੇ ਉਹਦੇ ਵਿੱਚ ਡਰੱਗਸ ਦੀ ਗੱਲ ਲੈ ਲਓ ਤੁਸੀਂ, ਚਾਹੇ ਉੱਥੇ ਬਹੁਤ ਹੀ ਕਹਿੰਦੇ ਕਿ ਬੜੇ ਗੰਦੇ ਕਿਸਮ ਦੇ ਜਿਹੜੇ ਕ੍ਰਿਮੀਨਲ ਐਕਟੀਵਿਟੀ ਵਾਲੇ ਲੋਕ ਆ ਉਹ ਰਹਿੰਦੇ ਆ। ਤੇ ਇੱਥੇ ਜਿਹੜੇ ਆਮ ਬੰਦਾ, ਕਿਉਂਕਿ ਹੁਣ ਆਮ ਜਿੰਨੇ ਵੀ ਸਾਡੇ ਲੋਕ ਭੈਣ ਭਰਾ ਵੀਰ ਗਏ ਹੋ ਆ, ਉਹ ਜਿਹੜੇ ਲੋਕ ਆ ਉਹਨਾਂ ਦਾ ਤੇ ਕੋਈ ਇੱਦਾਂ ਦਾ ਬੈਕਗਰਾਉਂਡ ਤੇ ਨਹੀਂ ਹੁੰਦਾ ਨਾ ਤੇ ਇੰਨਾ ਕੋਈ ਕ੍ਰਿਮੀਨਲ, ਉਹ ਤੇ ਵਿਚਾਰੇ ਆਪਣੇ ਰੋਜੀ ਰੋਟੀ ਲਈ ਗਏ ਆ।
ਹਾਂਜੀ।
ਤੇ ਇਹ ਉੱਥੇ ਉਹਨਾਂ ਲੋਕਾਂ ਦੇ ਵਿੱਚ ਰਹਿਣਗੇ, ਉਹਨਾਂ ਕੈਦੀਆਂ ਦੇ ਨਾਲ ਰਹਿਣਗੇ ਜਿਹੜੇ ਕਿ ਬੜੇ ਖਤਰਨਾਕ ਕੈਦੀ ਆ, ਤੇ ਇਹਨਾਂ ਨੂੰ ਕਿਤੇ ਨਾ ਕਿਤੇ ਉਹ ਮੁਸ਼ਕਲਾਂ, ਉਹ ਸਾਰੀਆਂ ਚੀਜ਼ਾਂ ਵੀ ਇਹਨਾਂ ਨੂੰ ਦੇਖਣੀਆਂ ਪੈਣੀਆਂ ਜੀ।
ਅੱਛਾ ਜੀ।
ਇਹ ਵੀ ਇੱਕ ਵੱਡਾ ਕੰਸਰਨ ਹੈ।
ਫਿਰ ਦਲਜੀਤ ਸਿੰਘ ਜੀ, ਮਤਲਬ ਇਹ ਤਾਂ ਫਿਰ ਬਹੁਤ ਵੱਡੀ ਗੱਲ ਆ ਕਿ ਮਤਲਬ ਅਮਰੀਕਾ ਹੁਣ ਸਿੱਧਾ ਇਹਨਾਂ ਦੇਸ਼ਾਂ ਦੇ ਨਾਲ ਆਪਣਾ ਤਾਲਮੇਲ ਬਣਾ ਰਿਹਾ ਹਨਾ, ਮਤਲਬ ਉਹ ਹੁਣ ਡਾਇਰੈਕਟ ਉਸ ਕੰਟਰੀ ਨਹੀਂ ਭੇਜੂਗਾ, ਜੇਲ੍ਹਾਂ 'ਚ ਭੇਜੂਗੀਆਂ।
ਜੀ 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 ਬਿਲਕੁਲ
ਇੱਕ ਇੱਦਾਂ ਲੱਗਦਾ ਕੋਈ ਲਿਸਟ ਮਤਲਬ ਇੱਕ ਹਰੇਕ ਦੇਸ਼ ਨੂੰ ਪ੍ਰੋਵਾਈਡ ਕਰ ਦੇਣਗੇ, ਦੱਸ ਦੇਣਗੇ ਕਿ ਤੁਹਾਡਾ ਬੱਚਾ ਇਸ ਜੇਲ੍ਹ ਦੇ ਵਿੱਚ ਪਿਆ ਹੋਇਆ ਹੈ।
ਜੀ ਜੀ ਬਿਲਕੁਲ ਬਿਲਕੁਲ ਜੀ, ਉਹ ਲਿਸਟ ਤੇ ਪ੍ਰੋਵਾਈਡ ਕਰਨਗੇ ਕਿਉਂਕਿ ਉਹਨਾਂ ਕੋਲ ਲਿਸਟਾਂ ਤੇ ਹੁੰਦੀਆਂ ਹੀ ਆ, ਹਨਾ।
ਬਿਲਕੁਲ।
ਤੇ ਜੇ ਇੱਥੇ ਆਪਾਂ ਗੱਲ ਕਰੀਏ ਕੈਲੀਫੋਰਨੀਆ ਤੋਂ ਕਿੰਨੇ ਬੰਦੇ ਬਾਹਰ ਕੱਢੇ ਗਏ ਆ ਜਾਂ ਟੈਕਸਸ ਤੋਂ ਕਿੰਨੇ ਕੱਢੇ ਗਏ ਆ ਜਾਂ ਨਿਊ ਜਰਸੀ ਤੋਂ ਕਿੰਨੇ ਕੱਢੇ ਗਏ ਆ, ਇਹ ਤੇ ਆਪਾਂ ਹਾਲੇ ਤੱਕ ਕਹਿ ਨਹੀਂ ਸਕਦੇ।
ਸਭ ਤੋਂ ਵੱਡੀ ਗਿਣਤੀ ਕਿੱਥੇ ਦੀ ਆ, ਜਿੱਥੇ ਸਭ ਤੋਂ ਵੱਧ ਪੰਜਾਬੀ ਜਾਂ ਪ੍ਰਵਾਸੀ ਕਹਿ ਸਕਦੇ ਆ, ਕੱਚੇ ਪ੍ਰਵਾਸੀਆਂ ਦੀ ਸਭ ਤੋਂ ਵੱਡੀ ਮਾਤਰਾ ਕਿਸ ਸਿਟੀ ਦੇ ਵਿੱਚ ਆ?
ਇਹ ਕਰਮਵੀਰ ਜੀ, ਸਭ ਤੋਂ ਵੱਧ ਜਿਹੜੀ ਗਿਣਤੀ ਆ ਜੀ, ਉਹ ਤਾਂ ਜਿੱਥੇ ਮੈਂ ਇਸ ਵਕਤ ਕੈਲੀਫੋਰਨੀਆ ਦੇ ਵਿੱਚ ਹਾਂ, ਕੈਲੀਫੋਰਨੀਆ ਦਾ ਜਿਹੜਾ ਇਲਾਕਾ ਆ, ਇਹ ਇੱਥੇ ਸਭ ਤੋਂ ਵੱਡੀ। ਅਗਰ ਮੈਂ ਤੁਹਾਨੂੰ ਥੋੜ੍ਹੇ ਜਿਹੇ ਅੰਕੜੇ ਦੱਸਾਂ ਨਾ ਕਿ ਜੇ ਤੁਸੀਂ, ਚਲੋ ਸਾਨੂੰ ਭਾਰਤੀਆਂ ਨਾਲ ਜ਼ਿਆਦਾ ਕੰਸਰਨ ਆ ਆਪਣੇ ਇੰਡੀਅਨਸ ਨਾਲ, ਤੇ ਜੇਕਰ ਤੁਸੀਂ ਇੰਡੀਅਨਸ ਦੀ ਗੱਲ ਕਰੋ ਤੇ ਇਮੀਗ੍ਰੈਂਟ ਜਿੰਨੇ ਵੀ ਲੋਕ ਹੋ ਕੇ ਆਉਂਦੇ ਆ, ਉਹ ਚਾਹੇ ਲੀਗਲ ਆ ਚਾਹੇ ਇਲੀਗਲ ਆ, ਉਹ ਕੈਲੀਫੋਰਨੀਆ ਦੇ ਵਿੱਚ ਹੀ ਸਭ ਤੋਂ ਜ਼ਿਆਦਾ ਜੀ।
ਜੀ। ਜੀ। ਜੀ।
ਮਤਲਬ ਤੁਸੀਂ ਕਹਿ ਸਕਦੇ ਹੋ 1 ਲੱਖ ਤੋਂ ਪਲੱਸ ਬੰਦਾ ਕੈਲੀਫੋਰਨੀਆ ਦੇ ਵਿੱਚ ਆ। ਜੇ ਟੈਕਸਸ ਦੀ ਗੱਲ ਕਰੋ ਤੁਸੀਂ ਤੇ 60,000 ਤੋਂ ਪਲੱਸ ਬੰਦਾ ਆ, ਤੇ ਨਿਊ ਜਰਸੀ ਦੇ ਵਿੱਚ ਅਗਰ ਗੱਲ ਕਰੀਏ ਤੇ 55,000 ਦੇ ਲਾਗੇ ਛਾਗੇ ਇੰਡੀਅਨ ਆ, ਤੇ ਨਿਊਯਾਰਕ ਦੀ ਜੇ ਗੱਲ ਕਰ ਲਓ ਤੇ 43,000 ਦੇ ਲਾਗੇ ਛਾਗੇ ਆ।
ਅੱਛਾ ਜੀ। ਅੱਛਾ ਜੀ। ਇੰਡੀਅਨ ਹੈ।
ਸੋ ਇਸ ਕਰਕੇ ਇਹ ਐਸੇ ਸਟੇਟ ਆ ਜਿਨ੍ਹਾਂ ਦੇ ਵਿੱਚ ਬਹੁਤ ਜ਼ਿਆਦਾ ਗਿਣਤੀ ਹੈ, ਤੇ ਕੈਲੀਫੋਰਨੀਆ ਜਿਹੜਾ ਮੇਨ ਹੱਬ ਕਹਿ ਸਕਦੇ ਹੋ ਤੁਸੀਂ।
ਅੱਛਾ ਜੀ। ਮਤਲਬ ਇਹ ਉਹਨਾਂ ਦੀ ਤੁਸੀਂ ਸੰਖਿਆ ਦੱਸ ਰਹੇ ਆ ਜਿਹੜੇ ਕੱਚੇ
ਹਾਂਜੀ ਹਾਂਜੀ, ਪਰ ਜੇ ਤੁਸੀਂ ਕੱਲੀ ਕੱਲੀ ਇਹ ਗੱਲ ਕਰੋ ਕਰਮਵੀਰ ਜੀ ਕਿ ਇਲੀਗਲ ਲੋਕ ਜਿਹੜੇ ਆ ਉਹ ਕਿੱਥੇ ਜ਼ਿਆਦਾ ਰਹਿੰਦੇ ਆ, ਇਲੀਗਲ ਇਮੀਗ੍ਰੈਂਟਸ ਚਾਹੇ ਪੂਰੀ ਦੁਨੀਆ 'ਚ ਹੋਣ, ਪਰ ਸਭ ਤੋਂ ਵੱਧ ਇਮੀਗ੍ਰੈਂਟਸ ਜਿਹੜੇ ਇਲੀਗਲ ਆ ਉਹਨਾਂ ਦੀ ਪਰਸੈਂਟੇਜ ਜਿੱਦਾਂ ਮਿਚੀਗਨ ਆ ਜਾਂ ਓਹੀਓ ਆ ਜਾਂ ਨਿਊ ਜਰਸੀ ਆ, ਪੈਂਸਿਲਵੇਨੀਆ ਆ, ਇਹਦੇ ਵਿੱਚ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਆ ਨਾ ਇੰਡੀਅਨਸ ਜਿਹੜੇ ਮਤਲਬ ਕਹਿ ਸਕਦੇ ਕਿ ਆਪਾਂ ਇਲੀਗਲ ਤਰੀਕੇ ਨਾਲ ਆਏ ਹੋਏ ਆ, ਉਹ ਇਹਨਾਂ ਸਟੇਟਸ ਦੇ ਵਿੱਚ ਜ਼ਿਆਦਾ ਜੀ।
ਜੀ। ਠੀਕ ਆ। ਅਸੀਂ ਇੱਕ ਨਾ ਜ਼ਿਕਰ ਕਰਨਾ ਚਾਹੁੰਦੇ ਹਾਂ, ਅਸੀਂ ਲਾਸਟ ਵੀਡੀਓ ਬਣਾਈ ਸੀ, ਉਹਦੇ ਵਿੱਚ ਅਸੀਂ ਦੱਸਿਆ ਸੀਗਾ, ਆਪਾਂ ਟਾਈਟਲ ਵੀ ਦਿੱਤਾ ਸੀਗਾ ਕਿ ਜਿਹੜੇ ਬੰਦੇ ਪੱਕੇ ਹੋ ਚੁੱਕੇ 10-10 ਸਾਲਾਂ ਤੇ, ਲੋਕਾਂ ਨੇ ਇਤਰਾਜ਼ ਕੀਤਾ ਬਹੁਤ, ਕਿਸੇ ਨੇ ਕਮੈਂਟ ਚੰਗੇ ਕੀਤੇ, ਮਾੜੇ ਕੀਤੇ, ਤੁਸੀਂ ਵੀ ਦੇਖੇ ਹੋਣਗੇ ਹਨਾ।
ਜੀ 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 ਜੀ
ਮਤਲਬ ਲੋਕਾਂ ਨੂੰ ਇਹ ਲੱਗਦਾ ਕਿ ਇਹ ਖਰੇ ਫੇਕ ਨਿਊਜ਼ਾਂ ਆ ਹਨਾ।
ਜੀ ਜੀ ਜੀ
ਅਸੀਂ 10 ਸਾਲ ਪੱਕੇ ਕਿਹੜੇ ਕਹਿ ਰਹੇ ਆ, ਜਿਹੜੇ ਬੰਦੇ 2 ਨੰਬਰ ਡੰਕੀ ਲਾ ਕੇ ਉੱਥੇ ਸੈੱਟ ਹੋ ਗਏ ਆ।
ਜੀ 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 ਕਰਮਵੀਰ ਜੀ, ਉਹ ਗੱਲ ਮੈਂ ਤੁਹਾਨੂੰ ਪਹਿਲਾਂ ਵੀ ਇੱਕ ਵਾਰੀ ਉਦਾਹਰਨ ਦਿੱਤੀ ਸੀ ਛੋਟੀ ਜਿਹੀ ਇਸ ਗੱਲ ਦੇ ਲਈ ਕਿ ਦੇਖੋ, ਚਾਹੇ ਤੁਸੀਂ ਜਿਸ ਪ੍ਰਕਾਰ ਵੀ ਪਹੁੰਚੇ ਹੋਏ ਹੋ ਕੰਟਰੀ ਦੇ ਵਿੱਚ, ਉਸ ਤੋਂ ਬਾਅਦ ਚਾਹੇ ਤੁਸੀਂ ਪੱਕੇ ਹੋ ਗਏ ਹੋ, ਜਿੱਦਾਂ ਮੈਂ ਤੁਹਾਨੂੰ ਕਿਹਾ ਵੀ ਸੀ ਕਿ ਤੁਹਾਡੇ ਉੱਧਰ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਆਏ ਦਿਨ ਅਸੀਂ ਕੇਸ ਸੁਣਦੇ ਰਹਿੰਦੇ ਹਾਂ ਕਿ ਜੀ ਆਹ ਫਲਾਨਾ ਬੰਦਾ ਸਰਕਾਰੀ ਨੌਕਰੀ 20 ਸਾਲ ਕਰ ਗਿਆ, ਪਰ ਇਹਦੇ ਦਸਤਾਵੇਜ਼ ਤਾਂ ਸੀਗੇ 2 ਨੰਬਰ 'ਚ, ਤੇ ਉਸ ਬੰਦੇ ਨੂੰ 20 ਸਾਲ ਲਈ ਕੇਸ ਭੁਗਤਣਾ ਪੈ ਗਿਆ, ਤੇ 20 ਸਾਲ ਜਿਹੜੀ ਨੌਕਰੀ ਕੀਤੀ ਉਹਦਾ ਕੇਸ ਭੁਗਤਣਾ ਪਿਆ, ਉਹਦੀ ਨੌਕਰੀ ਵੀ ਜਾਂਦੀ ਲੱਗੀ ਆ, ਸਜ਼ਾ ਵੱਖਰੀ ਹੋਈ ਆ, ਪੈਸੇ ਵੱਖਰੇ ਵਾਪਸ ਦੇਣੇ ਪਏ।
ਜੀ। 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 ਹਾਂਜੀ।
ਕਹਿਣ ਦਾ ਮਤਲਬ ਆ ਕਿ ਉਹਨੇ ਨੌਕਰੀ ਜੋ ਕੀਤੀ ਆ ਉਹਦੇ 'ਚ ਤਾਂ ਉਹਨੇ ਸੇਵਾਵਾਂ ਜਿਹੜੀਆਂ ਆਪਣੀਆਂ ਦਿੱਤੀਆਂ ਉਹ ਤੇ ਪੂਰੀਆਂ ਦਿੱਤੀਆਂ ਜੀ, ਹੈ ਨਾ, ਤੇ ਉਹਨੇ ਪੈਸੇ ਤਾਂ ਉਹੀ ਲਏ ਕਿ ਜਿਹਦਾ ਕੰਮ ਕੀਤਾ, ਪਰ ਜਿਹੜਾ ਉਹਦਾ ਨੌਕਰੀ ਲੈਣ ਦਾ ਤਰੀਕਾ ਸੀ ਉਹ ਲੀਗਲ ਨਹੀਂ ਸੀ ਨਾ, ਉਹਦੇ ਵਿੱਚ ਤੇ ਉਹਨੇ ਫੇਕ ਕੰਮ ਕੀਤਾ ਸੀ ਨਾ।
ਜੀ। ਬਿਲਕੁਲ। ਬਿਲਕੁਲ। ਗਲਤ ਸੀ। ਬਿਲਕੁਲ ਜੀ।
ਠੀਕ ਹੈ ਜੀ, ਤੇ ਉਹ ਹੁਣ ਉਸ ਆਧਾਰ ਦੇ ਉੱਤੇ ਉਹਨੂੰ ਸਜ਼ਾ ਜਿਹੜੀ ਆ ਮਿਲੀ ਆ ਨਾ, ਤੇ ਇਹ ਸੇਮ ਗੌਰਮੈਂਟ ਦਾ ਇੱਥੇ ਕਹਿਣਾ ਹੈ, ਟਰੰਪ ਗੌਰਮੈਂਟ ਦਾ, ਕਿ ਚਾਹੇ ਤੁਸੀਂ ਕੰਮ ਕੀਤਾ ਹੈ, ਤੁਸੀਂ ਪੈਸੇ ਤੇ ਚਾਹੇ ਲੀਗਲ ਹੋ ਚਾਹੇ ਇਲੀਗਲ ਹੋ, ਤੁਹਾਨੂੰ ਪੈਸੇ ਤੇ ਤਦੇ ਮਿਲ ਰਹੇ ਆ ਜੇ ਤੁਸੀਂ ਕੰਮ ਕਰ ਰਹੇ ਹੋ, ਫ੍ਰੀ 'ਚ ਤੇ ਤੁਹਾਨੂੰ ਕੋਈ ਕੁਛ ਨਹੀਂ ਦੇ ਰਿਹਾ ਨਾ।
ਬਿਲਕੁਲ। ਬਿਲਕੁਲ।
ਤੇ ਹੁਣ ਉਹਨਾਂ ਦਾ ਕਹਿਣ ਦਾ ਮਤਲਬ ਇਹ ਹੈ ਕਿ ਤੁਸੀਂ ਚਾਹੇ ਜਿੰਨਾ ਮਰਜ਼ੀ ਇੱਥੇ ਕੰਮ ਕੀਤਾ ਹੋਵੇ, ਜੋ ਮਰਜ਼ੀ ਕੀਤਾ ਹੋਵੇ, ਪਰੰਤੂ ਤੁਸੀਂ ਆਏ ਤੇ ਇਲੀਗਲ ਸੀ ਨਾ, ਤੇ ਜਦੋਂ ਤੁਸੀਂ ਇੱਕ ਵਾਰੀ ਤੁਹਾਡੀ ਐਂਟਰੀ ਇਲੀਗਲ ਹੈਗੀ ਹੈ ਇੱਥੇ, ਉਸ ਤੋਂ ਬਾਅਦ ਤੁਸੀਂ ਕੇਸ ਲਾ ਕੇ ਜਿੱਦਾਂ ਮਰਜ਼ੀ ਤੁਸੀਂ ਪੱਕੇ ਹੋਏ ਹੋ, ਤੁਹਾਨੂੰ 10 ਸਾਲ ਨਹੀਂ ਤੁਹਾਨੂੰ 20 ਸਾਲ ਵੀ ਹੋ ਗਏ ਹੋਣ ਤੇ ਤੁਹਾਨੂੰ ਉਹ ਕੱਢਿਆ ਜਾਏਗਾ।
ਹੂੰ। ਬਿਲਕੁਲ।
ਤੇ ਜੇਕਰ ਕੋਈ ਕਰਮਵੀਰ ਜੀ ਇਸ ਤਰ੍ਹਾਂ ਕਹਿ ਰਿਹਾ ਕਮੈਂਟ ਦੇ ਵਿੱਚ ਕਿ ਕੋਈ ਇਹ ਨਿਊਜ਼ ਜਿਹੜੀ ਠੀਕ ਨਹੀਂ ਹੈਗੀ ਜਾਂ ਕੁਛ ਇਸ ਤਰ੍ਹਾਂ ਦਾ ਆ, ਤੇ ਇਹ ਉਹਨਾਂ ਦੀ ਫਿਰ ਆਪਣੀ ਸਮਝ ਹੋ ਸਕਦੀ ਆ। ਸਾਡਾ ਕੰਮ ਆ ਜੀ ਜ਼ਮੀਨੀ ਹਕੀਕਤ ਜਿਹੜੀ ਬਿਆਨ ਕਰਨਾ, ਹੈ ਨਾ।
ਬਿਲਕੁਲ। ਤੇ ਇਹ ਲੋਕਾਂ ਨੂੰ ਇਹ ਨਹੀਂ ਪਤਾ ਕਿ ਜਿਹੜਾ ਸੱਚ ਵਾ ਉਹ ਸੱਚ ਹੀ ਰਹਿਣਾ ਆ।
ਜੀ ਜੀ
ਤੁਸੀਂ ਕ੍ਰਾਈਮ ਕਰਕੇ ਗਏ ਹੋ, ਤੁਸੀਂ ਗਲਤ ਪੇਪਰ ਬਣਾਏ ਹੋ, ਤੁਹਾਨੂੰ ਗੌਰਮੈਂਟ ਨਹੀਂ ਰੱਖੂਗੀ।
ਜੀ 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 ਜੀ
ਕਿਉਂਕਿ ਟਰੰਪ ਸਰਕਾਰ, ਸਾਨੂੰ ਸੁਣਨ ਵਿੱਚ ਇਹ ਵੀ ਮਿਲਿਆ ਸੀ, ਟਰੰਪ ਸਰਕਾਰ ਮੇਨ ਜਿਨ੍ਹਾਂ ਦੇ ਗਰੀਨ ਕਾਰਡ ਜਿਹਨਾਂ ਨੂੰ ਮਿਲ ਚੁੱਕੇ ਆ ਨਾ, ਉਹਨਾਂ ਦੀ ਵੀ ਇਨਕੁਆਇਰੀ ਕਰ ਰਹੀ ਆ।
ਜੀ ਜੀ ਹਾਂਜੀ
ਇਹ ਗੱਲ ਸੱਚ ਵਾ?
ਜੀ ਜੀ ਬਿਲਕੁਲ ਸੱਚ ਹੈ ਜੀ। ਜਿਸ ਤਰ੍ਹਾਂ ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਜਿੰਨੇ ਵੀ ਲੋਕ ਨੌਨ ਅਮੈਰੀਕਨਸ ਆ, ਇਨਕੁਆਇਰੀ ਉਹਨਾਂ ਸਾਰਿਆਂ ਦੀ ਬਿਠਾਉਣ ਦੇ ਚੱਕਰ ਦੇ ਵਿੱਚ ਟਰੰਪ ਸਰਕਾਰ ਹੈਗੀ ਆ। ਹਾਲਾਂਕਿ ਇਹ ਕੰਮ ਮੈਂ ਫਿਰ ਵੀ ਕਹਿ ਰਿਹਾ ਕਿ ਇੰਨਾ ਜ਼ਿਆਦਾ ਜਲਦੀ ਹੋਣ ਵਾਲਾ ਜਾਂ ਇੰਨਾ ਜ਼ਿਆਦਾ ਸੁਖਾਲਾ ਹੋਣ ਵਾਲਾ ਨਹੀਂ ਆ, ਪਰ ਉਹਨਾਂ ਦਾ ਬਿਲਕੁਲ ਇਹ ਕਲੀਅਰ ਮਾਈਂਡਸੈਟ ਆ ਕਿ ਸਿਰਫ ਤੇ ਸਿਰਫ ਲੀਗਲ ਬੰਦੇ ਜੋ ਕਿ ਆਪਣੇ ਬਹੁਤ ਹੀ ਲੀਗਲ ਤਰੀਕੇ ਦੇ ਨਾਲ ਸਹੀ ਰਸਤੇ ਨਾਲ ਪਹੁੰਚੇ ਆ, ਉਹ ਬੰਦੇ ਅਮਰੀਕਾ ਰਹਿਣਗੇ। ਜਿਹੜੇ ਵੀ ਇਲੀਗਲ ਵੇ ਦੇ ਨਾਲ ਪਹੁੰਚੇ ਆ, ਉਹਨਾਂ ਨੇ ਚਾਹੇ ਜਿੰਨੀਆਂ ਮਰਜ਼ੀ ਬੁਲੰਦੀਆਂ ਹਾਸਲ ਕਰ ਲਈਆਂ ਹੋਣ, ਉਹ ਬੁਲੰਦੀਆਂ ਜਿਹੜੀਆਂ ਉਹਨਾਂ ਦੇ ਕਿਸੇ ਕੰਮ ਨਹੀਂ ਆਉਣੀਆਂ।
ਨਹੀਂ ਆਉਣੀ। ਇੱਕ ਗੱਲ ਹੋਰ ਨਿਊਜ਼ ਬਹੁਤ ਚੱਲਦੀ ਪਈ ਸੀ।
ਤੇ ਜੇਕਰ ਕਿਸੇ ਨੂੰ ਕਰਮਵੀਰ ਜੀ ਇਸ ਗੱਲ ਦਾ, ਜੀ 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 ਬੋਲੋ ਜੀ ਬੋਲੋ
ਹਾਂਜੀ ਹਾਂਜੀ ਹਾਂਜੀ। ਮੈਂ ਕਿਹਾ ਇਹ ਇੱਕ ਗੱਲ ਅੱਜ ਨਿਊਜ਼ ਬਹੁਤ ਚੱਲ ਰਹੀ ਸੀ ਕਿ ਜਿਹੜੇ ਬੱਚੇ ਜਾਂ ਬੰਦੇ ਅਮਰੀਕਾ ਉੱਤੇ ਪਨਾਮਾ ਦੇ ਹੋਟਲਾਂ ਦੇ ਵਿੱਚ ਰੁਕੇ ਸੀਗੇ, ਉਹਨਾਂ ਨੂੰ ਕੱਢਣ ਦੀ ਤਿਆਰੀ ਆ, ਉਹਨੂੰ ਜੰਗਲ 'ਚ ਛੱਡਣ ਦੀ ਤਿਆਰੀ ਆ।
ਜੀ
ਇਹ ਸੱਚ ਵਾ ਗੱਲ?
ਜੀ। ਦੇਖੋ ਜੀ, ਇਹ ਗੱਲ ਆ ਰਹੀ ਆ ਵੀ ਉਹਨਾਂ ਨੂੰ ਜੰਗਲ ਦੇ ਵਿੱਚ ਛੱਡ ਦਿੱਤਾ ਜਾਊਗਾ।
ਤੇ ਉਹ ਆਪਣੇ ਹਾਲ ਦੇ ਉੱਤੇ ਰਹਿਣਗੇ। ਮੇਰਾ ਖਿਆਲ ਹੈ ਇਸ ਤਰ੍ਹਾਂ ਦੀ ਗੱਲ ਦੇ ਉੱਤੇ ਹਾਲੇ ਤੱਕ ਮੈਂ ਯਕੀਨ ਨਹੀਂ ਕਰ ਸਕਦਾ, ਕਿਉਂਕਿ ਇਸ ਤਰ੍ਹਾਂ ਜੇਕਰ ਕੋਈ ਗੱਲ ਹੋਊਗੀ ਤੇ ਇਹ ਕਹਿ ਲਓ ਮਨੁੱਖੀ ਅਧਿਕਾਰਾਂ ਦਾ ਮਾਮਲਾ ਬਣ ਜਾਣਾ ਆ, ਕਿਉਂਕਿ ਇਸ ਤਰ੍ਹਾਂ ਨਹੀਂ ਕੀਤਾ ਜਾ ਸਕਦਾ।
ਜੀ।
ਉਹਨਾਂ ਨੂੰ ਆਪਣੀ ਕੰਟਰੀ 'ਚ ਤੇ ਭੇਜਿਆ ਜਾ ਸਕਦਾ, ਉਹਨਾਂ ਨੂੰ ਈਵਨ ਜੇਲ੍ਹ 'ਚ ਵੀ ਰੱਖਿਆ ਜਾ ਸਕਦਾ ਆ, ਉੱਥੇ ਤੱਕ ਵੀ ਆਪਾਂ ਵਾਜਬ ਕਵਾਂਗੇ, ਪਰ ਹਾਲੇ ਤੱਕ ਇਸ ਗੱਲ ਦੀ ਖਬਰ ਦੀ ਮੈਂ ਪੁਸ਼ਟੀ ਨਹੀਂ ਕਰਦਾ ਜੀ ਕਿ ਇਸ ਤਰ੍ਹਾਂ ਹੈ।
ਅੱਛਾ, ਇੱਦਾਂ ਇਸ ਤਰ੍ਹਾਂ ਦਾ ਕੁਝ ਨਹੀਂ ਹੈ, ਕਿਉਂਕਿ ਕੋਈ ਵੀ ਮੈਨੂੰ ਲੱਗਦਾ ਸਰਕਾਰ ਇੰਨਾ ਤਸ਼ੱਦਦ ਨਹੀਂ ਕਰੂਗੀ।
ਨਹੀਂ ਜੀ, ਇਹ ਇਸ ਤਰ੍ਹਾਂ ਡਰਾਉਣ ਦੇ ਲਈ ਜਾਂ ਕਿਸੇ ਨੂੰ ਅਸੀਂ ਕੋਈ ਸਨਸਨੀਖੇਜ਼ ਖਬਰ ਬਣਾਉਣ ਦੇ ਲਈ ਅਸੀਂ ਇਸ ਤਰ੍ਹਾਂ ਦੀ ਗੱਲ ਕਰੀਏ, ਇਹ ਨਹੀਂ ਹੈਗਾ, ਕਿਉਂਕਿ ਇੰਨਾ ਸਰਕਾਰ ਦਾ ਦੇਖੋ ਅੰਦਰ ਖਾਤੇ ਉਹ ਚਾਹੇ ਜੇਲ੍ਹ ਦੇ ਵਿੱਚ ਕਿਸੇ ਨਾਲ ਮਾੜਾ ਵਰਤਾਵ ਹੋ ਜਾਵੇ ਉਹ ਹੋ ਸਕਦਾ ਹੈ, ਪਰ ਸ਼ਰੇਆਮ ਇਹ ਚੀਜ਼ ਨਹੀਂ ਕੀਤੀ ਜਾ ਸਕਦੀ, ਸਾਨੂੰ ਵਾਜਬ ਵੀ ਨਹੀਂ ਲੱਗਦੀ ਕਰਮਵੀਰ ਜੀ। ਇਹ ਮਨੁੱਖੀ ਅਧਿਕਾਰਾਂ ਦਾ ਕਹਿ ਲਓ ਕਿ ਸਿੱਧਾ ਸਿੱਧਾ ਹਨਨ ਹੈ ਅਗਰ ਉਹਨਾਂ ਨੂੰ ਜੰਗਲ 'ਚ ਛੱਡਿਆ ਜਾਊਗਾ। ਜੇਕਰ ਕੋਈ ਇਸ ਤਰ੍ਹਾਂ ਦੀ ਨਿਊਜ਼ ਚਲਾ ਰਿਹਾ ਆ ਤੇ ਮੈਨੂੰ ਲੱਗਦਾ ਕਿ ਉਹ ਬਿਲਕੁਲ ਉਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਤੱਥ ਮੌਜੂਦ ਨਹੀਂ ਹੈਗਾ, ਤੇ ਇਹਨਾਂ ਦੀਆਂ ਖਬਰਾਂ ਤੋਂ ਸਾਨੂੰ ਥੋੜ੍ਹਾ ਬਚਣਾ ਚਾਹੀਦਾ।
ਜੀ। ਬਿਲਕੁਲ, ਇਹਦਾ ਮਤਲਬ ਬਹੁਤ ਲੋਕੀ ਗਲਤ ਵੀ ਗੱਲ ਕਰ ਰਹੇ ਆ ਨਾ, ਮਤਲਬ ਚਲੋ ਕੋਈ ਨਹੀਂ, ਤੁਸੀਂ ਸਾਨੂੰ ਦਰਸ਼ਕਾਂ ਨੂੰ ਬਿਲਕੁਲ ਕਲੀਅਰ ਦੱਸ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਦਲਜੀਤ ਸਿੰਘ ਜੀ, ਤੁਸੀਂ ਇੰਨਾ ਸਮਾਂ ਕੱਢ ਕੇ ਸਾਡੇ ਤੱਕ ਨਿਊਜ਼ ਲੈ ਕੇ ਆਉਂਦੇ ਹੋ।
ਹਾਂਜੀ ਹਾਂਜੀ, ਧੰਨਵਾਦ, ਧੰਨਵਾਦ।
ਦਰਸ਼ਕੋ, ਇਹ ਸਾਡੇ ਨਾਲ ਕੈਲੀਫੋਰਨੀਆ ਤੋਂ ਦਲਜੀਤ ਸਿੰਘ ਜੀ ਸੀਗੇ, ਜੋ ਸਾਡੇ ਨਾਲ ਉੱਘੇ ਪੱਤਰਕਾਰ ਜੁੜੇ ਹੋਏ ਸੀ। ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ, ਫੋਲੋ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਸੀਂ ਵੀਡੀਓ ਕਿੱਥੋਂ ਰਹੇ ਹੋ। ਧੰਨਵਾਦ, ਸ਼ੁਕਰੀਆ।